ਉਹ ਕਹਿੰਦੀ ਆਏ ਆ, ਮੈਂ ਬੜੇ ਚਾਅ ਨਾਲ ਕੁੜੀਆਂ ਨੂੰ ਮਿਲਣ ਗਈ ਆ ਤੇ ਸਰੀ ਨੇ ਮੈਨੂੰ ਧੱਕਾ ਮਾਰ ਕੇ ਕੁੜੀ ਖੋਲੀ ਮੇਰੇ ਕੋ। ਉਹ ਇਦਾਂ ਕਰੀ ਜਾਂਦਾ ਮਾਵਾਂ ਦੇ ਨਾਲ।
ਡੈਡੀ ਆ ਗਿਆ ਨਾ, ਮੰਮੀ ਦੇ ਗੱਲਾਂ ਪਿੱਛੇ ਲੱਗ ਗਏ ਨਾ ਤੇ ਤੁਹਾਨੂੰ ਵਿਚਲੀ ਗੱਲ ਦਾ ਜੇ ਪਤਾ ਲੱਗਾ ਹੀ ਨਹੀਂਗਾ ਵੀ ਗੱਲ ਕੀ ਹੋਈ ਆ।
ਗੁਸ਼ਰਨ।
ਤੂੰ ਚੁੱਪ ਕਰ ਜਾ, ਤੈਨੂੰ ਮੈਂ ਕਿਹਾ ਬਸ ਜੋ ਕਹਿਣਾ ਸੀ ਨਾ ਤੂੰ ਕਹਿ ਲਿਆ। ਮਾਵਾਂ ਧੀਆਂ ਨੇ ਮੇਰੇ ਪੁੱਤ ਤੇ ਚੰਗੇ ਕੰਨ ਭਰੇ ਆ, ਉਹਦੀ ਜੱਖਣਾ ਵੱਢ ਕੇ ਉਹਨੂੰ ਲੈ ਕੇ ਆਈ ਨਾਲ ਤੂੰ ਤੇ ਤੂੰ ਆਪਣੀ ਮਾਂ ਨੂੰ ਜਾ ਕੇ ਤੇ ਘਰੋਂ ਕੱਢਣ ਤੱਕ ਜਾਣਾ ਵਾ ਹਨਾ।
ਡੈਡੀ ਜਿੱਦਾਂ ਤੁਸੀਂ ਚੱਲ ਗਏ ਸੀ, ਚਲੋ ਮੈਂ ਮੰਨਦੀ ਆ ਮੇਰੇ ਕੋਲ ਗਲਤੀ ਹੋਈ, ਮੈਂ ਮੰਮੀ ਨੇ ਇੰਨੀ ਗੱਲ ਕਹਿਤੀ ਸੀ ਵੀ ਮੇਰੇ ਕੋ ਨਹੀਂ ਜੇ ਬਣਦੀ ਰੋਟੀ, ਤੁਸੀਂ ਬਣਾਉਣੀ ਤੇ ਬਣਾ ਲਓ। ਇਸੇ ਗੱਲ ਤੋਂ ਮੰਮੀ ਨੇ ਮੈਨੂੰ ਘਰੋਂ ਬਾਹਰ ਕੱਢਤਾ ਹੈ।
ਡੈਡੀ ਇੱਧਰ ਵੀ ਨਹੀਂ ਲੱਭਣ ਡੇ, ਮੈਨੂੰ ਲੱਗਦਾ ਗਾਲ ਲਈ ਮੋਟਰ ਤੇ ਹੋਣੇ ਆ। ਉਹਨਾਂ ਨੂੰ ਦੱਸਣਾ ਸਾਰੀ ਗੱਲ ਜ਼ਰੂਰੀ ਆ, ਮੈਂ ਉਹਨਾਂ ਨੂੰ ਉੱਥੇ ਦੱਸ ਕੇ ਆਉਣਾ।
ਲੱਗਦਾ ਇਹਨੂੰ ਪਤਾ ਹੀ ਨਹੀਂ ਵੀ ਇਹਦਾ ਪਿਓ ਇੱਧਰਲੀ ਬੰਬੀ ਤੇ ਗਿਆ ਵਾ, ਇਹ ਲੱਗਦਾ ਮੈਨੂੰ ਉੱਧਰ ਚਲ ਗਿਆ ਵਾ ਸੌ ਪਾਰ। ਇਹਦੇ ਗੱਲ ਕਰਨ ਤੋਂ ਪਹਿਲਾਂ ਨਾ ਮੈਂ ਗੁਰਜਿੰਦਰ ਨੂੰ ਵੇਖ ਲੈਣੀ ਆ ਤੇ ਜਾ ਕੇ ਤੇ ਇਹਨਾਂ ਨਾਲ ਮੈਂ ਗੱਲ ਕਰ ਲੈਣੀ ਸਾਰੀ। ਜੇ ਇਹਨੇ ਆਪਣੇ ਤਰੀਕੇ ਨਾਲ ਗੱਲ ਕੀਤੀ ਨਾ ਤਾਂ ਉਹ ਤੇ ਅੱਗੇ ਉੱਬਲੇ ਫਿਰਦੇ ਆ, ਉਹਨਾਂ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈ ਜਾਣਾ ਵਾ। ਏਦਾਂ ਕਰਦੀ ਆ, ਫਟਾਫਟ ਜਾ ਕੇ ਤੇ ਮੈਂ ਉਹਨਾਂ ਨੂੰ ਵੇਹਨੀ ਭਲਾ ਆਉਂਦੇ ਆ ਕਿ ਨਹੀਂ ਆਉਂਦੇ। ਆ ਗਏ ਜੇ ਤੁਸੀਂ?
ਆਹੋ ਆ ਗਿਆ ਹੁਣ।
ਆ ਜਾਓ ਆ ਜਾਓ, ਬਿਓ ਇੱਥੇ ਜਰਾ, ਇੱਧਰ ਬਹਿ ਜਾਓ।
ਉਹ ਘੁੱਟ ਪਾਣੀ ਦੇ ਪਿਆ ਦੇ।
ਦੇ ਦੇਣੀ ਤੁਹਾਨੂੰ ਪਾਣੀ ਵੀ ਮੈਂ।
ਹਾਂ।
ਮੈਂ ਤੁਹਾਨੂੰ ਦੱਸਣ ਲੱਗੀ ਪਹਿਲਾਂ, ਮੰਨਣੀ ਤੇ ਹੈ ਨਹੀਂ ਤੁਸੀਂ ਮੇਰੀ ਗੱਲ ਕੋਈ ਵੀ।
ਉਹ ਸੁੱਖ ਵਾ, ਕੀ ਗੱਲ ਹੋਈ ਆ?
ਸੁੱਖ ਆ, ਪਰ ਤੁਸੀਂ ਮੇਰੀ ਗੱਲ ਮੰਨਣੀ ਤੇ ਹੈ ਨਹੀਂ ਆ। ਹੈਂ, ਹੁਣ ਮੈਂ ਤੁਹਾਨੂੰ ਦੱਸਣ ਲੱਗੀ ਆ ਵੀ ਸਨੀ ਲੈ ਆਇਆ ਨਿਆਣਿਆਂ ਨੂੰ।
ਉਹ ਸਨੀ ਆ ਗਿਆ ਵਾ?
ਆਹੋ।
ਅੱਛਾ।
ਆ ਗਿਆ ਵਾ ਤੇ ਮੈਂ ਘਰ ਨਹੀਂ, ਮੈਂ ਗਈ ਗਵਾਂਢੀਆਂ ਦੇ। ਜਦੋਂ ਮੈਂ ਇਹ ਵੇਖਿਆ ਨਾ ਗੱਡੀ ਤੇ ਮੈਂ ਭੱਜੀ ਗਈ ਅੰਦਰ ਵੀ ਨਿਆਣੇ ਆਏ ਆ।
ਅੱਛਾ।
ਤੇ ਜਾਂ ਵੇਖਿਆ ਨਾ ਵੱਡੀ ਕੁੜੀ ਖੇਡਣ ਡਈ ਸੀ ਬੈੱਡ ਤੇ, ਤੇ ਮੈਂ ਉਹਨੂੰ ਜਾ ਕੇ ਚੁੱਕਿਆ ਨਾਲ ਲਾਇਆ ਤੇ ਪੁੱਛਣ ਡਈ, ਪੁੱਤ ਨਾਨੀ ਕੋਲ ਦਿੰਦੇ ਸੀ ਜੀ ਲਾ ਲਿਆ ਤੁਸੀਂ ਹੈਂ, ਤੇ ਛੇਤੀ ਆਉਣਾ ਸੀਗਾ। ਸਨੀ ਆਇਆ ਮੇਰੇ ਕੋਲ ਕੁੜੀ ਧੂ ਕੇ ਪਰੇ ਕਰਤੀ ਉਹਨੇ ਮੇਰੇ ਨਾਲੋਂ ਲਾ ਕੇ। ਇਹ ਤੂੰ ਮਾਤਾ ਪਿੱਛੇ ਹੋ ਜਾ, ਇਹਨੂੰ ਹੱਥ ਨਹੀਂ ਲਾਉਣਾ ਤੂੰ, ਤੂੰ ਨਾ ਇਹਨਾਂ ਨੂੰ ਕਵਾ ਜੋ ਕੋ ਤੂੰ ਇਹਨਾਂ ਨੂੰ ਕਰ ਛੱਡਿਆ ਵਾ। ਦੱਸ ਮੈਂ ਉਹਨਾਂ ਨਾਲ ਕੀ ਕੀਤਾ ਵਾ?
ਉਹ ਕੁਛ ਕਿਹਾ ਹੋਊਗਾ ਤੈਨੂੰ। ਉਹ ਸਨੀ ਇਦਾਂ ਕਿੱਦਾਂ ਕਰ ਸਕਦਾ ਵਾ? ਕੋਈ ਨਾ ਕੋਈ ਤੂੰ ਮਾੜਾ ਬੋਲ ਬੋਲ ਬੋਲਿਆ ਹੋਊਗਾ।
ਵੇਖਿਆ, ਇਸੇ ਕਰਕੇ ਮੈਂ ਕੋਈ ਗੱਲ ਨਹੀਂ ਕਰਦੀ ਕਿ ਮੇਰੀ ਤੇ ਕੋਈ ਤੈਨੂੰ ਸੁਣਨੀ ਨਹੀਂ ਆ। ਜੇ ਪੁੱਤ ਵਾ ਤੇ ਉਹ ਨਹੀਂ ਸੁਣਦੇ, ਜੇ ਤੁਸੀਂ ਜੇ ਤੁਸੀਂ ਹਾਮੀ ਭਰਨੀ ਮੇਰੀ, ਤੁਸੀਂ ਹੁਣ ਹਾਂ ਗੱਲ ਕਰੀ ਜਾਂਦੇ ਜੇ। ਦੱਸੋ ਇੱਥੇ ਮੈਂ ਕਿੱਥੇ ਗਲਤ ਵਾਂ? ਜੇ ਮੈਂ ਜਾ ਕੇ ਨਿਆਣੀ ਨੂੰ ਗੱਲ ਲਾਇਆ ਵਾ, ਪਿਆਰ ਕੀਤਾ ਵਾ, ਇਹ 'ਚ ਮੈਂ ਕਿੱਥੇ ਗਲਤ ਵਾਂ ਦੱਸੋ?
ਉਹ ਮੇਰੀ ਗੱਲ ਸੁਣਦਾ, ਆਪਣੇ ਤੋਂ ਮਨ ਘੜਤ ਕਹਾਣੀਆਂ ਨਾ ਬਣਾ। ਸਨੀ ਇਦਾਂ ਨਹੀਂ ਕਰ ਸਕਦਾ ਜਿੱਦਾਂ ਤੂੰ ਕਹਿਣ ਡਈ ਆ।
ਮੈਨੂੰ ਤਾਂ ਅੱਗੇ ਪਤਾ ਸੀਗਾ ਕਿ ਤੁਸੀਂ ਮੇਰੀ ਗੱਲ ਨਹੀਂ ਮੰਨਣੀ, ਤੁਸੀਂ ਮੈਨੂੰ ਝੂਠੀ ਸਮਝਣਾ ਵਾ, ਪਰ ਨਾ ਮੇਰੇ ਕੋਲ ਰਿਹਾ ਨਹੀਂ ਗਿਆ। ਮੈਂ ਦੱਸਾਂ ਵੀ ਤੇ ਕਿਹਨੂੰ ਦੱਸਾਂ? ਜੇ ਮੇਰਾ ਨਿੱਕਾ ਪੋਤਾ ਤਾਂ ਉਹ ਘਰ ਨਹੀਂ, ਜੇ ਉਹ ਘਰ ਹੁੰਦਾ ਤਾਂ ਮੈਂ ਉਹਨੂੰ ਦੱਸ ਦਿੰਦੀ। ਹੁਣ ਤੁਸੀਂ ਜੇ ਤੁਹਾਨੂੰ ਹੀ ਦੱਸਣਾ ਰਹਿ ਖਹਿ ਕੇ, ਹੋਰ ਮੈਂ ਪੇਕੇ ਚਲ ਜਾਣਾ ਦੱਸਣ ਆਪਣੇ ਘਰ ਦਾ ਜਲੂਸ ਕਿ ਮੇਰੇ ਨਾਲ ਕੁਛ ਹੋਣ ਡਿਆ ਮੇਰੇ ਘਰ ਵਿੱਚ, ਮੇਰੇ ਨੌ ਪੁੱਤ ਮੇਰੇ ਨਾਲ ਇਦਾਂ ਕਰਨ ਡਏ ਆ, ਤੇ ਤੁਸੀਂ ਵੀ ਨੀ ਮੇਰੀ ਹਾਮੀ ਭਰਦੇ ਤੇ ਇਦਾਂ ਕਰਦੇ ਮੈਂ ਕੋ ਖਾ ਕੇ ਮਰ ਜਾਂਦੀ ਆ। ਨਹੀਂ ਤੁਹਾਨੂੰ ਚੰਗੀ ਲੱਗਦੀ ਤੇ ਜੇ ਹੁਣ ਇੰਨੀ ਬੇਇੱਜ਼ਤੀ ਹੋਣ ਡਈ ਮੇਰੀ ਤੇ।
ਉਹ ਮੇਰੀ ਗੱਲ ਸੁਣ। ਅੱਛਾ, ਜੇ ਤੇ ਉਹ ਸੱਚੀ ਤੇ ਮੈਂ ਸਨੀ ਨਾਲ ਕਰਦਾ ਹੁਣੇ ਗੱਲ, ਤੇ ਜੇ ਤੂੰ ਝੂਠੀ ਹੋਈ ਨਾ ਤੇ ਤੇਰਾ ਵੇਖੀ ਕੀ ਹਾਲ ਕਰਦਾ ਮੈਂ।
ਨਾ ਤੁਹਾਨੂੰ ਲੱਗਦਾ ਵਾ ਕਿ ਮੈਂ ਝੂਠ ਬੋਲਣ ਡਈ ਆ? ਨਾ ਮੈਨੂੰ ਕੀ ਲੋੜ ਝੂਠ ਬੋਲਣ ਦੀ? ਜਾ ਕੇ ਪੁੱਛੋ ਉਹਨੂੰ ਕਿ ਨਹੀਂ ਕੁੜੀ ਮੇਰੇ ਹੱਥੋਂ ਖੋਈ, ਕਿਹੜੀ ਗੱਲੋਂ ਖੋਈ ਉਹਨੇ ਕੁੜੀ ਮੇਰੇ ਹੱਥੋਂ, ਪੁੱਛੋ ਜਾ ਕੇ ਉਹਨੂੰ।
ਨਹੀਂ, ਅੱਜ ਤੇਰੇ ਮੂੰਹ ਵੱਲ ਵੇਖ ਕੇ ਲੱਗਣ ਡਿਆ ਤੂੰ ਸੱਚ ਬੋਲਦੀ ਆ। ਕੋਈ ਗੱਲ ਨਹੀਂ, ਆ ਲੈਂਦੇ ਸਨੀ, ਕਿੱਥੇ ਘਰ ਵਾ?
ਨਹੀਂ ਘਰ ਨਹੀਂ, ਹੁਣੇ ਸਕੂਟਰੀ ਲੈ ਗਿਆ, ਪਤਾ ਨਹੀਂ ਕਿੱਧਰ ਨੂੰ ਗਿਆ ਵਾ।
ਮੈਂ ਕਰਦਾ ਨਾ ਉਹਨਾਂ ਹੁਣੇ ਗੱਲ, ਇੰਨੀ ਹਿੰਮਤ ਉਹਦੀ।
ਚੱਲ ਆਹ ਬਣੀ ਗੱਲ ਹੁਣ, ਇਹ ਬੰਦਾ ਵੀ ਮੇਰੇ ਹੱਥ ਨਹੀਂ ਆਉਂਦਾ, ਮਸਾਂ ਹੀ ਹੱਥ ਆਇਆ ਵਾ। ਹੁਣ ਵੇਖੀ ਹੱਸਣੀ ਤੇਰਾ ਕੀ ਹਾਲ ਹੁੰਦਾ ਜਿਹੜਾ ਤੂੰ ਭੂਏ ਚੜਿਆ ਨਾ ਮੇਰੇ ਹੱਥੋਂ ਨਿਆਣੇ ਖੋਹਣ ਡਿਆ। ਤੇ ਨਾਲੇ ਮੈਂ ਬੜੀ ਖੁਸ਼ ਸੀ ਚੁੱਕ ਕੇ ਸਗਾਤ ਜੀ, ਮੈਂ ਤਾਂ ਹਰੇ ਅੱਗੇ ਕਿੱਦਾਂ ਹੱਥ ਲਾਉਣ ਡਈ ਉਹਨੂੰ, ਮੇਰਾ ਤਾਂ ਜੀ ਨਹੀਂ ਕਰਦਾ। ਨਿਆਣੇ ਖੁੱਦਾ ਮੇਰੇ ਕੋਲ, ਨਾਲੇ ਨਾ ਨਿਆਣੇ ਗੁੜਗੁੜ ਮੁਸ਼ਕ ਆਉਂਦੀ ਸੀ ਕਿਤੇ, ਪਤਾ ਨਹੀਂ ਨਾਨੀ ਨੇ ਕਿਤੇ ਝਾੜੂ ਹੱਥ ਲਾਇਆ ਹੋਣਾ ਕਿ ਨਹੀਂ ਲਾਇਆ ਹੋਣਾ। ਗੋਹੇ ਚੁੱਟ ਕੇ ਆ ਗਈਆਂ ਟਾਣ ਕੇ ਏਸੀ ਚ ਸਵਾਲਤੀਆਂ ਵਾ। ਮਹਾਰਾਣੀ ਪਟਿਆਲਾ ਆਈ ਆ, ਕੋਈ ਨਹੀਂ ਆ, ਤੇਰਾ ਇਲਾਜ ਹੀ ਹੁੰਦਾ ਹੁਣ, ਠਹਿਰ ਜਰਾ ਕੁ, ਹੌਸਲਾ ਰੱਖ, ਨਾਲੇ ਏਸੀ ਦੀ ਹਵਾ ਤੂੰ ਲੈ, ਨਾਲ ਤੇਰੇ ਕੁੜੀਆਂ ਲੈਣ। ਹੋ ਗਏ ਸਿੱਧੇ ਹੁਣ ਹਾਂ, ਨਾਲੇ ਗੁਰਜਿੰਦਰ ਦੇ ਕੰਨ ਖੁੱਲ ਗਏ ਹੁਣ। ਚਲੋ ਹਾਂ ਵੇਖਾਂ ਭਲਾ ਜੇ ਆਇਆ ਕਿ ਨਹੀਂ ਆਇਆ।
ਬਰਕਤ ਪੁੱਤ, ਮੈਂ ਤੈਨੂੰ ਮੂੰਹ ਧੋਣ ਨੂੰ ਕਿਹਾ, ਤੂੰ ਫਿਰ ਖੇਡਣ ਲੱਗ ਪਈ ਆ। ਚੱਲ ਉੱਠ ਫੇਰ, ਸਵੇਰੇ ਸਕੂਲ ਵੀ ਜਾਣਾ ਵਾ ਤੇ ਹੁਣ ਪੜ੍ਹ।
ਇਹ ਡੈਡੀ ਗਏ ਕਿੱਥੇ ਆ ਯਾਰ? ਬੰਬੀ ਤੇ ਵੀ ਨਹੀਂ ਗਏ, ਸਾਰੇ ਬੰਨੇ ਵੇਖ ਲਿਆ। ਮੈਨੂੰ ਤਾਂ ਲੱਗਦਾ ਆਪਣੇ ਕੋਈ ਯਾਰ ਦੋਸਤ ਨਾਲ ਨਾ ਕਿਸੇ ਬੰਨੇ ਚੱਲ ਗਏ ਹੁਣ। ਚੱਲ ਕੋਈ ਨਾ, ਘਰੇ ਹੀ ਆਉਣਾ ਵਾ, ਅੰਦਰ ਚੱਲਦਾ।
ਇੱਕ ਤਾਂ ਖਾਦ ਦਾ ਬੜਾ ਪੰਗਾ ਪਿਆ ਵਾ, ਖਾਦ ਵਾਲਿਆਂ ਨੇ ਜਾਨ ਖਾਧੀ ਆ, ਪਤਾ ਨਹੀਂ ਕਿੱਥੇ ਗਈ ਖਾਦ ਐਤਕੀ। ਮੁੰਡਾ ਵੀ ਚਲ ਗਿਆ ਤੇ ਅਜੇ ਤੱਕ ਮੁੜਿਆ ਨਹੀਂ। ਉਹ ਸਨੀ ਆ ਗਿਆ ਵਾ? ਇੱਧਰ ਆ, ਗੱਲ ਸੁਣ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਠੀਕ ਆ? ਬਹਿ ਇੱਥੇ ਇੱਕ ਮਿੰਟ।
ਮੈਂ ਤਾਂ ਤੁਹਾਨੂੰ ਲੱਭਦਾ ਆਉਣ ਡਿਆ ਬੰਬੀ ਤੋਂ, ਤੁਸੀਂ ਕਿੱਥੇ ਸੀਗੇ?
ਉਹ ਮੈਂ ਤੇ ਇੱਥੇ ਗਿਆ ਸੀ ਬੰਬੀ ਵਾਲੀ
ਕਿਹੜੀ ਤੇ?
ਆ ਲਾਗਲੀ ਦੇ।
ਉਹ ਮੈਂ ਤੁਹਾਨੂੰ ਉਧਰੋਂ ਲੱਭਦਾ ਆਉਣ ਡਿਆ।
ਉਹ ਮੇਰੀ ਗੱਲ ਸੁਣ, ਆ ਤੇਰੀ ਮਾਂ ਕੀ ਕਹਿਣ ਡਈ ਆ?
ਕੀ ਕਹਿੰਦੇ?
ਕਹਿੰਦੇ ਮੇਰੇ ਕੋਲ ਕੁੜੀ ਖੋਈ ਆ।
ਡੈਡੀ ਕੁੜੀ ਕੁੜੀ ਤੇ ਮੈਂ ਖੋਈ ਆ, ਪਰ ਉਹਦਾ ਕਾਰਨ ਵੀ ਪੁੱਛ ਲੈਣਾ ਸੀ ਨਾ ਤੁਸੀਂ ਕਿ ਕਿਉਂ ਖੋਈ ਆ।
ਕਾਰਨ ਜੋ ਮਰਜ਼ੀ ਹੋਵੇ, ਹਾਂ ਇਦਾਂ ਚੰਗਾ ਲੱਗਦਾ ਤੂੰ?
ਉਹ ਡੈਡੀ, ਚੰਗੇ ਵਾਲੀ ਗੱਲ ਨਹੀਂ ਗੀ, ਉਹ ਮੰਮੀ ਨੇ ਕੰਮ ਨਹੀਂ ਚੰਗਾ ਕੀਤਾ।
ਕੀ ਕਰਦਾ ਉਹਨੇ?
ਤੁਹਾਨੂੰ ਮੈਂ ਕੀ ਦੱਸਾਂ ਤੇ ਕੀ ਨਾ ਦੱਸਾਂ।
ਦੱਸਾਂ ਮੈਨੂੰ।
ਪਹਿਲਾਂ ਤੁਸੀਂ ਦੱਸੋ ਮੰਮੀ ਕੀ ਆਂਦੇ ਕੀ ਮੇਰੇ ਬਾਰੇ।
ਉਹ ਕਹਿੰਦੀ ਆਏ ਆ, ਮੈਂ ਬੜੇ ਚਾਅ ਨਾਲ ਕੁੜੀਆਂ ਨੂੰ ਮਿਲਣ ਗਈ ਆ ਤੇ ਸਰੀ ਨੇ ਮੈਨੂੰ ਧੱਕਾ ਮਾਰ ਕੇ ਕੁੜੀ ਖੋਲੀ ਮੇਰੇ ਕੋ। ਉਹ ਇਦਾਂ ਕਰੀ ਜਾਂਦਾ ਮਾਵਾਂ ਦੇ ਨਾਲ।
ਡੈਡੀ ਆ ਗਿਆ ਨਾ, ਮੰਮੀ ਦੇ ਗੱਲਾਂ ਪਿੱਛੇ ਲੱਗ ਗਏ ਨਾ ਤੇ ਤੁਹਾਨੂੰ ਵਿਚਲੀ ਗੱਲ ਦਾ ਜੇ ਪਤਾ ਲੱਗਾ ਹੀ ਨਹੀਂਗਾ ਵੀ ਗੱਲ ਕੀ ਹੋਈ ਆ।
ਉਹ ਗੱਲ ਜੋ ਮਰਜ਼ੀ ਹੋਈ ਹੋਵੇ, ਹਾਂ ਗੱਲ ਚੰਗੀ ਆ, ਮਾਂ ਨੂੰ ਧੱਕਾ ਮਾਰਿਆ ਤੂੰ। ਹਾਂ ਕੀ ਗੱਲ ਹੋਈ ਆ, ਦੱਸ ਮੈਨੂੰ ਫਿਰ।
ਚਲੋ ਡੈਡੀ ਫਿਰ ਸੁਣੋ, ਤੁਹਾਨੂੰ ਮੈਂ ਦੱਸਦਾ ਸਾਰੀ ਗੱਲ। ਦੱਸ ਤੇ ਮੈਂ ਫੋਨ ਤੇ ਦੇਣੀ ਸੀ, ਪਰ ਮੈਨੂੰ ਸੀਗਾ ਵੀ ਮਗਰੋਂ ਕੇ ਤੇ ਮੰਮੀ ਨਾਲ ਲੜਨਾ ਪਵੋ, ਮੈਂ ਤੁਹਾਨੂੰ ਤਾਂ ਨਹੀਂ ਫੋਨ ਤੇ ਦੱਸੀ ਸਾਰੀ ਗੱਲ।
ਅੱਛਾ, ਇਹੋ ਜਿਹੀ ਕੀ ਗੱਲ ਹੋ ਗਈ ਆ?
ਡੈਡੀ ਜਿੱਦਣ ਮੈਂ ਚਲ ਗਿਆ ਨਾ ਹਜ਼ੂਰ ਸਾਹਿਬ ਤੇ ਤੁਸੀਂ ਵੀ ਨਹੀਂ ਘਰ, ਇਹ ਸਾਰੀ ਪਲੈਨਿੰਗ ਮੰਮੀ ਦੀ ਸੀ ਤੁਹਾਨੂੰ ਕਿਤੇ ਭੇਜਣ ਦੀ, ਜਿੱਥੇ ਤੱਕ ਮੈਂ ਮੋਟਾ ਮੋਟਾ ਅੰਦਾਜ਼ਾ ਲਾਇਆ।
ਆਹੋ। ਹਾਂ ਹਾਂ। ਅੱਛਾ ਸਨੀ, ਇੱਥੇ ਤੂੰ ਗਲਤ ਵਾਂ। ਤੇਰੀ ਮਾਂ ਨੇ ਮੈਨੂੰ ਨਹੀਂ ਘਲਾਇਆ, ਮੈਨੂੰ ਆਇਆ ਹੈ ਗੁਪਤੇ ਦਾ ਫੋਨ, ਜਿਹੜਾ ਆਪਣਾ ਪਲਾਟ ਹੀ ਅਸਾਂ ਅੰਮ੍ਰਿਤਸਰ, ਉਹਦੇ ਬਾਰੇ ਆਇਆ ਸੀ। ਉਹ ਉਹਦੇ ਅਗਲੇ ਦਿਨ ਵੇਚਣ ਵਾਸਤੇ ਮੈਂ ਗਿਆ ਸੀ। ਤੇਰੀ ਮਾਂ ਦੇ ਵਿੱਚ ਕੋਈ ਹੱਥ ਨਹੀਂਗਾ। ਆਹ ਗੱਲ ਤੇਰੀ ਗਲਤ ਹੈ।
ਚਲੋ ਚਲੋ ਠੀਕ ਆ, ਮੈਂ ਮੰਨਦਾ। ਚਲੋ ਇੱਥੇ ਮੈਂ ਗਲਤ ਹੋ ਗਿਆ, ਅੱਗੇ ਸੁਣੋ। ਨਿੱਕੀ ਜੀ ਗੱਲ ਤੋਂ ਇਹ ਦਲਜੀਤ ਨਾਲ ਲੜੇ ਆ, ਠੀਕ ਆ।
ਹਾਂ ਦੱਸ। ਅੱਛਾ
ਲੜ ਕੇ ਇਹਨਾਂ ਦਲਜੀਤ ਨੂੰ ਗੁੱਤੋਂ ਫੜ ਕੇ ਘਰੋਂ ਬਾਹਰ ਕੱਢਿਆ, ਨਾਲ ਹੀ ਕੁੜੀਆਂ ਨੂੰ ਧੱਕਾ ਮਾਰ ਕੇ, ਠੀਕ ਆ। ਅੱਗੇ ਵੀ ਸੁਣੋ, ਦਲਜੀਤ ਦੇ ਪਰਸ 'ਚ ਕਿਰਾਏ ਜੋਗੇ ਪੈਸੇ ਨਹੀਂ, ਉਹਦੇ ਕੋਲ ਸਾਰੇ ਥੋੜ੍ਹੇ ਬਹੁਤੇ ਪੈਸੇ ਸੀਗੇ, ਉਹ ਪਤਾ ਨਹੀਂ ਕਿੱਦਾਂ ਉਹਨੇ ਮਿੰਨਤਾਂ ਕਰਕੇ ਹਨਾ ਤੇ ਉਹ ਆਪਣੇ ਘਰ ਤੱਕ ਪੁੱਜੀ ਸ਼ਾਮਾਂ ਨੂੰ।
ਅੱਛਾ,
ਆਹ ਕੰਮ ਹੋਇਆ ਜੇ।
ਤੇਰੀ ਮਾਂ ਤੇ ਮੈਨੂੰ ਕਹਿੰਦੀ ਸੀ ਵੀ ਦਲਜੀਤ ਕਹਿੰਦੀ ਮੇਰਾ ਜੀ ਨਹੀਂ ਲੱਗਦਾ ਸਨੀ ਤੋਂ ਬਿਨਾਂ, ਤੇ ਮੈਂ ਜਾਣਾ ਪੇਕੇ ਰਹਿਣ ਵਾਸਤੇ।
ਉਹ ਡੈਡੀ ਮੈਂ ਤੇ ਆਉਂਦਿਆਂ ਬੁੱਝ ਲਿਆ ਸੀ ਤੇ ਉਹ ਮੇਰੇ ਤੋਂ ਬਿਨਾਂ ਜਾ ਨਹੀਂ ਸਕਦੀ, ਠੀਕ ਆ। ਆਹ ਕੰਮ ਮੰਮੀ ਨੇ ਕੀਤਾ ਜੇ ਤੇ ਜਿਹੜਾ ਅਜੇ ਤੱਕ ਮੰਨਣ ਨਹੀਂ ਗੇ ਡੇ।
ਬੱਲੇ ਬੱਲੇ, ਉਹ ਤਿੰਨ ਸੌ ਪੈਂਹਠ ਚਰਿੱਤਰ ਮੈਂ ਸੁਣੇ ਸੀ, ਆਹ ਤੇਰੀ ਮਾਂ ਦੇ ਕੋਲ ਜ਼ਿਆਦਾ ਲੱਗਦੇ ਮੈਨੂੰ।
ਡੈਡੀ ਉਹ ਮੈਨੂੰ ਨੀ ਗਾ ਪਤਾ ਕਿ ਮਾਤਾ ਦਾ ਕੀ ਹਿਸਾਬ ਆ ਤੇ ਕੀ ਨਹੀਂ ਹਨਾ।
ਇੰਨੀ ਸਫਾਈ ਨਾਲ ਝੂਠ ਬੋਲਦੀ ਆ ਨਾ।
ਤੇ ਪਰ ਆਹ ਕੰਮ ਜਿਹੜਾ ਨਾ ਸਿਰ ਤੋਂ ਲੰਘਾਤਾ ਜੇ। ਤੇ ਰਹਿੰਦੀ ਗੱਲ ਮੈਂ ਤੁਹਾਨੂੰ ਇੱਕ ਦੱਸਦਾ ਵੀ ਮੈਂ ਨਾਲ ਨਹੀਂ ਜੇ ਰਹਿਣਾ ਮੰਮੀ ਦੇ, ਮੈਨੂੰ ਤੁਹਾਡਾ ਨਹੀਂ ਪਤਾ, ਆਵਾਜ਼ ਮਾਰ ਕੇ ਹੁਣੇ ਸਾਰੀ ਗੱਲ ਦਾ ਨਿਬੇੜਾ ਕਰ ਲਓ।
ਉਹ ਸਨੀ ਪੁੱਤ, ਆਹ ਕਿਦਾਂ ਦੀ ਗੱਲ ਕਰਦਾ ਤੂੰ?
ਉਹ ਨਹੀਂ ਨਹੀਂ ਡੈਡੀ, ਉਹ ਨਹੀਂ ਨਹੀਂ, ਉਹ ਨਹੀਂ ਡੈਡੀ ਨਹੀਂ, ਮੈਂ ਜਿੱਡੀ ਸ਼ਰਮਿੰਦਗੀ ਨਾਲ ਉੱਥੋਂ ਦਲਜੀਤ ਨਾਲ ਲੈ ਕੇ ਆਇਆ ਨਾ, ਇਹ ਮੈਨੂੰ ਪਤਾ
ਉਹ ਮੇਰੀ ਗੱਲ ਸੁਣ ਪੁੱਤ, ਭਰਾ ਭਰਾਵਾਂ ਨਾਲ ਵੱਖ ਹੁੰਦੇ ਵੇਖੇ ਆ, ਉਹ ਕਦੀ ਮਾਂ ਪਿਓ ਨਾਲ ਵੱਖ ਹੁੰਦੇ ਵੇਖਿਆ ਤੂੰ?
ਕੀ ਨਾ ਮੈਨੂੰ। ਉਹ ਇਹਦੇ ਨਾਲੋਂ ਚੰਗਾ ਵੱਖ ਹੋਣਾ ਚੰਗਾ ਜੇ, ਬਚੇ ਤੇ ਰਵਾਂਗੇ, ਰਿਸ਼ਤਾ ਦੇ ਬਾਜੂ।
ਉਹ ਨਹੀਂ ਨਹੀਂ, ਇੱਥੇ ਤਾਂ ਗੱਲ ਨਹੀਂ ਆਉਣ ਦੇਣੀ ਮੈਂ। ਤੇਰੀ ਮਾਂ ਨੂੰ ਮੈਂ ਪੁੱਛਦਾ ਨਾ, ਤੂੰ ਮੇਰੀ ਗੱਲ ਸੁਣ, ਹੁਣ ਤੂੰ ਮੇਰੀ ਗੱਲ ਦੇ ਵਿੱਚ ਨਾ ਆਈ, ਮੈਂ ਜਾਣਾ ਮੇਰਾ ਕੰਮ ਜਾਣੇ।
ਉਹ ਡੈਡੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਡੈਡੀ, ਮੈਂ ਅੱਗੇ ਤੁਹਾਡੀਆਂ ਸਾਰੀਆਂ ਮੰਨੀਆਂ ਵਾ, ਪਰ ਹੁਣ ਨਾ ਮੈਨੂੰ ਕਿਉਂ, ਪਹਿਲਾਂ ਮਾਰੋ ਮੰਮੀ ਨੂੰ ਆਵਾਜ਼ ਇੱਥੇ,
ਉਹ ਪ੍ਰਭ,
ਗੱਲ ਦਾ ਮਜ਼ਾ ਤੇ ਫੇਰ ਆਉਣਾ।
ਉਹ ਪ੍ਰਭ,
ਹਾਏ ਹਾਏ, ਐਡੀ ਜ਼ੋਰ ਦੀ ਆਵਾਜ਼, ਇਹਨਾਂ ਨੂੰ ਕੀ ਹੋ ਗਿਆ ਵਾ? ਚੰਗੇ ਭਲੇ ਮੇਰੇ ਲਾਗੋਂ ਗਏ ਸੀਗੇ। ਮੈਨੂੰ ਲੱਗਦਾ ਸਨੀ ਆ ਗਿਆ ਵਾ, ਉਹਨੇ ਹੁਣ ਗੱਲ ਕੀਤੀ ਹੋਣੀ ਆਪਣੇ ਪਿਓ ਨਾਲ ਕੋਈ। ਇਹਦਾ ਕਿਹੜਾ ਆਪਣਾ ਦਿਮਾਗ ਵਾ, ਇਹ ਹੁਣ ਮੇਰੇ ਗੱਲ ਪੈ ਜਾਣਾ ਇਹਨੇ। ਵੇਖਾਂ ਜਾ ਕੇ, ਇੰਨੀ ਇੰਨੀ ਜ਼ੋਰ ਦੀ ਆਵਾਜ਼ਾਂ ਮਾਰਨ ਡਏ ਆ। ਹਾਏ, ਮੈਨੂੰ ਤਾਂ ਡਰ ਲੱਗਣ ਡਿਆ। ਮਨਾ ਹੌਸਲਾ ਰੱਖ, ਹੌਸਲਾ, ਕੋਈ ਗੱਲ ਨਹੀਂ ਆ। ਜੇ ਮੈਂ ਡਰ ਗਈ ਨਾ ਤੇ ਫਿਰ ਤਾਂ ਬਸ ਗਈ ਗੱਲ, ਮੈਂ ਪੈਰਾਂ ਦਾ ਪਾਣੀ ਨਹੀਂ ਪੈਣ ਦਾ। ਆ ਗਈ ਆ। ਹਾਏ ਹਾਏ, ਕੀ ਹੋ ਗਿਆ ਵਾ? ਇੰਨੀ ਉੱਚੀ ਉੱਚੀ ਆਵਾਜ਼ਾਂ ਮਾਰਨ ਡੇ ਜੇ ਮੈਨੂੰ, ਕੀ ਗੱਲ ਆ ਦੱਸੋ?
ਉਹ ਮੇਰੀ ਗੱਲ ਸੁਣ।
ਹਾਂਜੀ।
ਦਲਜੀਤ ਨੂੰ ਕੀ ਕਿਹਾ ਸੀ ਤੂੰ ਉਦੋਂ?
ਲੈ ਦੱਸ।
ਤੂੰ ਤਾਂ ਮੈਨੂੰ ਕਹਿੰਦੀ ਸੀ ਕਿ ਉਹਦਾ ਜੀ ਨਹੀਂ ਲੱਗਦਾ ਸਨੀ ਤੋਂ ਬਿਨਾਂ, ਪੇਕੇ ਗਈ ਆ। ਤੂੰ ਗੁੱਤੋਂ ਫੜ ਕੇ ਕੱਢਿਆ ਉਹਨੂੰ ਘਰੋਂ।
ਤੇ ਮੈਂ ਝੂਠ? ਅੱਛਾ, ਗੁੱਤੋਂ ਫੜ ਕੇ ਕੱਢਿਆ ਮੈਂ? ਤੁਹਾਨੂੰ ਕਿਹਨੇ ਕਿਹਾ?
ਆ ਸਨੀ ਨੇ ਮੈਨੂੰ ਦੱਸੀ ਸਾਰੀ ਗੱਲ।
ਚੱਲ ਇੱਕ ਮਿੰਟ ਚੁੱਪ ਕਰੋ, ਮਾਰੋ ਆਵਾਜ਼ ਦਲਜੀਤ ਨੂੰ, ਮਾਰੋ ਆਵਾਜ਼।
ਦਲਜੀਤ ਪੁੱਤ, ਉਹ ਤੇ ਇੱਕ ਮਿੰਟ ਆਇਆ ਇਧਰ।
ਹਾਂਜੀ ਡੈਡੀ, ਆ ਗਈ, ਆ ਗਈ। ਇਹ ਪੁੱਤ ਧੀਏ ਵਾਲੀ ਆ, ਇਹਨੂੰ ਆ ਲੈਣ ਦੋ।
ਤੂੰ ਆਪਣੀ ਜ਼ਬਾਨ ਬੰਦ ਕਰ ਲੈ ਤੂੰ।
ਚੰਗਾ, ਮੈਂ ਕਿਹਾ ਹੌਸਲਾ ਕਰੋ, ਹੌਸਲਾ, ਹੁਣੇ ਇੱਥੇ ਤੁਰ।
ਆ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ ਵਾ।
ਹਾਂ ਬਸ ਬਸ, ਹੌਸਲਾ ਕਰੋ ਥੋੜਾ ਜਿਹਾ ਤੁਸੀਂ। ਆ ਲੈਂਦੇ ਨੂੰ, ਆ ਲੈਣ ਦੋ, ਕੋਈ ਗੱਲ ਨਹੀਂ।
ਹੌਸਲਾ ਕਰੋ ਥੋੜਾ ਜਿਹਾ।
ਨਾਲੇ ਇਹ ਵੀ ਸੱਚਾ, ਨਾਲੇ ਉਹ ਵੀ ਸੱਚੀ, ਝੂਠੀ ਤੇ ਮੈਂ ਵਾਂ। ਮੇਰੇ ਬੁੱਢੇ ਵਾਲੇ ਮੇਰੇ ਸਿਰ 'ਚ ਸਵਾਹ ਪਾਉਂਦੇ ਆਏ।
ਕੋਈ ਨਹੀਂ, ਪਿੱਠ ਪਿੱਛੇ ਗੱਲ ਹੋਰ ਹੁੰਦੀ ਆ, ਅੱਜ ਤਾਂ ਮੂੰਹ ਤੇ ਗੱਲਾਂ ਕਰਾਉਣੀਆਂ ਵਾ।
ਕਰਾਓ ਕਰਾਓ।
ਦਲਜੀਤ ਛੇਤੀ ਆ ਯਾਰ।
ਹਾਂਜੀ ਡੈਡੀ ਜੀ।
ਪੁੱਤ ਬੈਠ।
ਬਹਿ ਬਹਿ। ਚੱਲ ਮੈਂ ਪੁੱਛਾਂ ਕਿ ਤੁਸੀਂ ਪੁੱਛੋਗੇ?
ਨਹੀਂ, ਮੈਂ ਪੁੱਛਦਾ ਵਾਂ, ਤੂੰ ਕੀ ਪੁੱਛਣਾ?
ਪੁੱਛ ਲਓ, ਪੁੱਛੋ ਪੁੱਛੋ।
ਪੁੱਤ, ਜਦੋਂ ਤੂੰ ਗਈ ਆ, ਤੇਰੀ ਮਾਂ ਨੇ ਤੈਨੂੰ ਬਾਂਹ ਫੜ ਕੇ ਕੱਢਿਆ ਸੀ ਘਰੋਂ?
ਹਾਂਜੀ ਡੈਡੀ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਹੋਂ ਫੜ ਕੇ ਨਹੀਂ, ਜਿਹੜੀ ਗੱਲ ਪਹਿਲਾਂ ਪੁੱਛੀ ਕਹੀ ਹੈ ਤੁਸੀਂ ਉਹ ਗੱਲ ਕਰੋ।
ਚੱਲ ਧੱਕੇ ਮਾਰੇ ਬਾਂਹ ਫੜ ਲਿਆ।
ਕਿਉਂ ਧੱਕੇ ਮਾਰੇ ਬਾਹੋਂ ਫੜ ਲਿਆ? ਤੁਹਾਡਾ ਮੁੰਡਾ ਕਹਿਣਾ ਵੀ ਗੁੱਤੋਂ ਫੜ ਕੇ ਘਰੋਂ ਕੱਢੀ ਆ।
ਚਲੋ ਮੰਮੀ, ਗੁਰਸ਼ਰਨ ਦੇ ਮੂੰਹ ਚੋਂ ਨਿਕਲ ਗਿਆ ਹੋਊਗਾ ਉਦਾਂ ਹੀ।
ਦਲਜੀਤ ਪੁੱਤ, ਜਦੋਂ ਮੈਂ ਅੰਮ੍ਰਿਤਸਰ ਗਿਆ ਸੀ, ਤੂੰ ਆਪਣੇ ਪੇਕੇ ਗਈ ਆ, ਤੇਰੀ ਮੰਮੀ ਨੇ ਤੈਨੂੰ ਗੁੱਤੋਂ ਫੜ ਕੇ ਕੱਢਿਆ ਸੀ ਬਾਹਰ?
ਨਹੀਂ ਨਹੀਂ ਡੈਡੀ ਜੀ।
ਬਸ ਬਸ, ਚੁੱਪ ਕਰ ਜਾ ਹੁਣ। ਆ ਦੇਖਿਆ ਜੇ, ਵੇਖਿਆ ਜੇ?
ਮਾਤਾ, ਉਹ ਗੱਲ ਸੁਣ ਲਾ ਉਹਦੀ ਪਹਿਲਾਂ।
ਹੈ, ਇੱਕ ਮਿੰਟ ਚੁੱਪ ਕਰ, ਤੂੰ ਚੁੱਪ ਕਰ ਜਾ। ਪਹਿਲਾਂ ਤੂੰ ਕਿਹਾ ਨਾ ਗੁੱਤੋਂ ਫੜ ਕੇ ਮੈਨੂੰ ਘਰੋਂ ਕੱਢਿਆ, ਮੇਰੇ ਮੁੰਡੇ ਨੂੰ ਸਿਖਾ ਕੇ ਲਿਆਈ ਉੱਥੋਂ।
ਗੁਰਸ਼ਰਨ।
ਤੂੰ ਚੁੱਪ ਕਰ ਜਾ, ਤੈਨੂੰ ਮੈਂ ਕਿਹਾ। ਬਸ ਜੋ ਕਹਿਣਾ ਸੀ ਨਾ ਤੂੰ ਕਹਿ ਲਿਆ। ਮਾਵਾਂ ਧੀਆਂ ਨੇ ਮੇਰੇ ਪੁੱਤ ਦੇ ਚੰਗੇ ਕੰਨ ਭਰੇ ਆ, ਉਹਦੀ ਜਖਣਾ ਵੱਢ ਕੇ ਉਹਨੂੰ ਲੈ ਕੇ ਆਈ ਨਾਲ ਤੂੰ, ਤੇ ਤੂੰ ਆਪਣੀ ਮਾਂ ਨੂੰ ਜਾ ਕੇ ਤੇ ਘਰੋਂ ਕੱਢਣ ਤੱਕ ਜਾਣਾ ਵਾ, ਹਨਾ? ਦੱਸ ਤੇਰਾ ਮੈਂ ਕੀ ਮਾੜਾ ਕੀਤਾ ਸੀਗਾ? ਜਿੱਦਾਂ ਦੀ ਤੇਰੀ ਮਾਂ ਉਦਾਂ ਦੀ ਮੈਂ ਵਾਂ, ਹੈ? ਤੇ ਤੂੰ ਮੇਰੇ ਨਾਲ ਆਹ ਕੁਛ ਕਰਨ ਡਈ ਆ। ਤੈਨੂੰ ਮੈਂ ਧੀਆਂ ਵਾਂਗੂ ਰੱਖਿਆ ਤੇ ਤੂੰ ਜਾ ਕੇ ਕਹਿ ਤਾ ਕਿ ਮੈਨੂੰ ਗੁੱਤੋਂ ਫੜ ਫੜ ਘਰੋਂ ਕੱਢਿਆ। ਨਹੀਂ ਤੇਰੀ ਮੈਂ ਕਿਹੜੇ ਵੇਲੇ ਗੁੱਤ ਨੂੰ ਹੱਥ ਲਾਇਆ?
ਮਾਤਾ, ਪੁੱਤ ਤੇਰਾ ਤੇ ਦੁੱਧ ਪੀਂਦਾ ਬੱਚਾ ਵਾ ਨਾ, ਜਿੰਨਾ ਉਹਨਾਂ ਨੇ ਚੁੱਕਣਾ ਦੇਤੀ ਆ, ਐਡੀ ਵੀ ਨਹੀਂ ਗੱਲ, ਠੀਕ ਆ ਨਾ? ਉਹਦੀ ਗੱਲ ਪਹਿਲਾਂ ਮਾਤਾ ਪੂਰੀ ਸੁਣ ਲਾ।
ਬਸ ਹੁਣ ਤੁਸੀਂ ਦੋਵੇਂ ਮਾਂ ਪੁੱਤ ਚੁੱਪ ਕਰ ਜਾਓ। ਪੁੱਤ ਦਲਜੀਤ, ਤੂੰ ਦੱਸ ਕੀ ਗੱਲ ਹੋਈ ਸੀ? ਝੂਠ ਨਾ ਬੋਲੀ ਨਿਕਲ ਮੇਰੇ ਨਾਲ, ਸੱਚੋ ਦੱਸਣੀ ਗੱਲ।
ਡੈਡੀ ਜੀ, ਜਿੱਦਣ ਤੁਸੀਂ ਘਰੋਂ ਚਲ ਗਏ ਸੀ ਤੇ ਉਸ ਉਦਣ ਤੁਹਾਨੂੰ ਪ-
ਨਹੀਂ ਕੀ ਹੋਇਆ ਸੀ ਉਦਣ? ਤੇਰੇ ਮੈਂ ਗੁੱਤਾਂ ਫੜੀਆਂ ਸੀਗੀਆਂ, ਤੇਰੇ ਮੈਂ ਵਾਲ ਪੁੱਟੇ ਸੀਗੇ ਤੈਨੂੰ।
ਉਹ ਤੈਨੂੰ ਮੈਂ ਕਿਹਾ ਚੁੱਪ ਕਰ ਜਾ, ਵਿੱਚ ਨਹੀਂ ਬੋਲਣਾ। ਚੱਲ ਹੁਣ ਦੱਸ ਦਲਜੀਤ।
ਡੈਡੀ, ਜਿੱਦਣ ਤੁਸੀਂ ਚੱਲ ਗਏ ਸੀ, ਚਲੋ ਮੈਂ ਮੰਨਦੀ ਆ ਮੇਰੇ ਕੋਲ ਗਲਤੀ ਹੋਈ, ਮੈਂ ਮੰਮੀ ਨੇ ਇੰਨੀ ਗੱਲ ਕਹਿਤੀ ਸੀ ਵੀ ਮੇਰੇ ਕੋ ਨਹੀਂ ਜੇ ਬਣਦੀ ਰੋਟੀ, ਤੁਸੀਂ ਬਣਾਉਣੀ ਤੇ ਬਣਾ ਲਓ। ਇਸੇ ਗੱਲ ਤੋਂ ਮੰਮੀ ਨੇ ਮੈਨੂੰ ਘਰੋਂ ਬਾਹਰ ਕੱਢਤਾ ਹੈ। ਮੈਂ ਤੇ ਇੰਨੇ ਤਰਲੇ ਮਾਰੇ ਪਰ ਮੰਮੀ ਨੇ ਮੇਰੀ ਇੱਕ ਨਹੀਂ ਸੁਣੀ ਹੈਗੀ। ਡੈਡੀ, ਉਦਣ ਕੁੜੀਆਂ ਤੰਗ ਵੀ ਬੜਾ ਕਰਦੀਆਂ ਪਈਆਂ ਸੀ, ਮੰਮੀ ਨੇ ਇਹ ਵੀ ਨਹੀਂ ਕਿਹਾ ਕਿਤੇ ਵੀ ਲਾਗੋਂ ਉਹਨਾਂ ਨੂੰ ਫੜ ਲਾਂ। ਤੇ ਮੇਰੇ ਤੋਂ ਵੀ, ਚਲੋ ਮੈਂ ਮੰਨਦੀ ਮੇਰੇ ਕੋਲ ਗਲਤੀ ਨਾਲ ਮੰਮੀ ਨੂੰ ਬੋਲਿਆ ਗਿਆ, ਤੇ ਮੈਂ ਵੀ ਕੀ ਕਰਦੀ ਜਦੋਂ ਮੰਮੀ ਨੇ ਮੈਨੂੰ ਘਰੋਂ ਬਾਹਰ ਕੱਢਿਆ, ਮੈਨੂੰ ਪਤਾ ਮੈਂ ਕਿਹੜੇ ਹਾਲਾਤਾਂ ਨਾਲ ਆਪਣੇ ਘਰ ਪਹੁੰਚੀ ਆ।
ਡੈਡੀ, ਆ ਕੰਮ ਗੋਤਰੋਂ ਘੱਟ ਨਹੀਂ ਰਹਿ ਗਿਆ, ਧੱਕੇ ਦੇ ਕੇ ਜਦੋਂ ਘਰੋਂ ਵੀ ਬਾਹਰ ਕੱਢਤਾ ਤੇ ਪਿੱਛੇ ਕੀ ਰਹਿ ਗਿਆ?
ਬਸ ਇੰਨੀ ਗੱਲ ਹੋਈ ਸੀ? ਮੇਰੀ ਗੱਲ ਸੁਣ, ਜਦੋਂ ਦੋ ਨਿਆਣੇ ਸਾਹਮਣੇ ਪੈਣ ਨਾ ਤਾਂ ਬੰਦਾ ਖਿੱਚ ਜਾਂਦਾ ਵਾ। ਤੇ ਤੈਨੂੰ ਕੀ ਗੱਲ ਹੋਈ ਸੀ ਸਬਜ਼ੀ ਬਣਾਤੀ ਤੇ ਇੰਨੀ ਗੱਲ ਤਾਂ ਘਰੋਂ ਕੱਢ ਦਿੱਤਾ ਬੱਚੇ ਨੂੰ?
ਮੇਰੀ ਗੱਲ ਦਾ ਜਵਾਬ ਦੇ ਹੁਣ।
ਨਾ ਤੁਹਾਨੂੰ ਕਿਹਨੇ ਕਹਿ ਤਾ ਵੀ ਘਰੋਂ ਕੱਢਤਾ? ਫੇਰ ਗੱਲ ਮੋੜ ਕੋੜ ਕੇ ਉੱਥੇ ਹੀ ਆ ਜਾਂਦੀ ਆ, ਘਰੋਂ ਕੱਢਤਾ, ਘਰੋਂ ਕੱਢਤਾ। ਕਿਹੜੇ ਕੰਜਰ ਨੇ ਘਰੋਂ ਕੱਢਿਆ ਵਾ? ਮੈਂ ਤੇ ਆਹ ਗੱਲ ਕਰਨ ਡਈ ਆ ਵੀ ਇਹਨੂੰ ਕਿਸੇ ਨੇ ਹੱਥ ਨਹੀਂ ਲਾਇਆ। ਮੈਂ ਤੈਨੂੰ ਕਿਹਾ ਨਹੀਂ ਵੀ ਤੂੰ ਇੱਥੋਂ ਚੱਲ ਜਾ। ਹਾਂ, ਗੱਲ ਕੋਈ ਬਣਦੀ ਹੈ, ਤੁੱਕ ਬਣਦੀ ਹੈ ਕੋਈ ਤੁਸੀਂ ਕੰਡੇ ਜੇ? ਮੈਨੂੰ ਤੇ ਇਹ ਨੀ ਸਮਝ ਆਉਂਦੀ।
ਮੰਮੀ, ਨਹੀਂ ਕੱਢਿਆ ਤੁਸੀਂ ਘਰੋਂ ਬਾਹਰ ਉਹਨੂੰ? ਲ-
ਕਿੰਨੀ ਵਾਰੀ ਦੱਸਾਂ?
ਖਾ ਮੇਰੇ ਸਿਰ ਦੀ ਸਹੁੰ ਫਿਰ।
ਪਿੱਛੇ ਹੋ, ਛੱਡ ਮੇਰਾ ਹੱਥ, ਹੱਥ
ਉਹ
ਖਾ ਮਾਤਾ ਸਿਰ ਦੀ ਸਹੁੰ,
ਮੇਰਾ
ਪੁੱਤ ਸੌ ਨਹੀਂ ਖਾਈ
ਜੇ ਤੂੰ
ਹੱਥ ਛੱਡ।
ਹੈਗੀ।
ਸੱਚੀ ਹੈ ਤੇ ਖਾ।
ਮੈਂ ਕਿਉਂ ਕਿਉਂ ਖਾਵਾਂ ਸਹੁੰ ਮੈਂ? ਕਿਉਂ ਖਾਵਾਂ ਸਹੁੰ ਮੈਂ?
ਬਸ
ਛੱਡ ਮੇਰਾ ਹੱਥ।
ਮੇਰੀ ਗੱਲ ਸੁਣ, ਸਹੁੰ ਨਾ ਖਵਾ ਤੂੰ।
ਅੱਗੇ ਤੁਸੀਂ ਸਮਝ ਹੀ ਗਏ ਹੋਣੇ ਆ।
ਮੈਂ ਸਮਝ ਗਿਆ ਵਾਂ, ਆਪਣੇ ਡੰਗਰ ਵੱਛੇ ਦਾ ਪਤਾ ਹੁੰਦਾ ਵਾ ਕਿਹੋ ਜਿਹਾ ਵਾ। ਮੈਂ ਸਭ ਜਾਣਦਾ ਇਹਨੂੰ।
ਕੀ ਜਾਣਦੇ ਤੁਸੀਂ ਮੈਨੂੰ? ਕੀ ਜਾਣਦੇ ਜੇ?
ਦੱਸ ਦੇ ਸੱਚਾ ਕੀ ਕਰਤੂਤ ਕੀਤੀ ਤੂੰ ਉੱਥੇ?
ਮੈਂ ਜੋ ਕੀਤਾ ਮੈਂ ਤੁਹਾਨੂੰ ਦੱਸਣ ਡਈ ਆ। ਤੁਸੀਂ ਮੈਨੂੰ ਦੱਸੋ, ਸਿਆਣੇ ਬਹਿਣੇ ਜੇ, ਆ ਤੁੱਕ ਬਣਦੀ ਆ? ਇਹ ਦਾਲ ਸਬਜ਼ੀ ਨਹੀਂ ਬਣਾਈ, ਕੰਮ ਨਹੀਂ ਹੋਇਆ ਤੇ ਮੈਨੂੰ ਗੁੱਤੋਂ ਫੜ ਕੇ ਘਰੋਂ ਕੱਢਤਾ। ਦੱਸ, ਆ ਕੋਈ ਗੱਲ ਵਾ? ਕੋਈ ਠੋਸ ਗੱਲ ਲੱਭੋ, ਠੋਸ।
ਮਾਤਾ ਤੁੱਕ।
ਇਹ ਤੇ ਸਿਆਣੇ ਬੰਦੇ ਨੂੰ ਲਿਆਓ।
ਤੁੱਕ ਬਣਦੀ ਹੋਵੇ ਜਾਂ ਨਾ ਬਣਦੀ ਹੋਵੇ, ਤੂੰ ਬਣਾਈ ਆ। ਤੂੰ ਕੁੜੀ ਨੂੰ ਕੋਈ ਗਲਤ ਬੋਲੀ ਆ ਤੂੰ।
ਮੈਂ ਬਣਾਈ ਆ ਨਾ। ਚੱਲ ਠੀਕ ਆ, ਬੋਲੀ ਆ ਗਲਤ। ਕੋਈ ਸਿਆਣਾ ਬੰਦਾ ਲਿਆਓ ਬਾਹਰੋਂ, ਸਰਪੰਚ ਲਿਆਓ, ਮੈਂਬਰ ਲਿਆਓ, ਉਹਨਾਂ ਵਿੱਚ ਘਰ ਬਿਠਾਓ, ਤੁਹਾਨੂੰ ਦੱਸੋ ਵੀ ਇਹਨੇ ਆਹ ਗੱਲ ਕੀਤੀ ਆ।
ਸਿਆ
ਕੋਈ ਮੰਨ ਜੂਗਾ ਨਾ ਤੇ ਫੇਰ ਆਖਿਓ।
ਤੂੰ ਹੁਣ ਚੁੱਪ ਕਰ ਜਾ, ਮੈਂ ਹੁਣ ਕੁੜੀ ਦਾ ਮੂੰਹ ਸੁਣਨਾ ਵਾ। ਦਲਜੀਤ
ਸੁਣ ਲਓ।
ਹਾਂਜੀ ਹਾਂਜੀ
ਪੁੱਤ, ਤੂੰ ਦੱਸ ਕੀ ਹੋਇਆ? ਝੂਠ ਨਾ ਬੋਲੀ ਚੰਗਾ ਮੇਰੇ ਨਾਲ।
ਕਿ ਮੈਂ ਤੁਹਾਨੂੰ ਦੱਸਿਆ ਤੇ ਹੈਗਾ ਸੀ ਵੀ ਇਸੇ ਗੱਲ ਤੋਂ ਮੰਮੀ ਨੇ ਮੈਨੂੰ ਖਿੱਚ-ਖਿੱਚ ਘਰੋਂ ਬਾਹਰ ਕੱਢਿਆ। ਮੈਂ ਤੇ ਇੰਨੇ ਤਰਲੇ ਮਾਰੇ, ਪਰ ਮੰਮੀ ਨੇ ਤੇ ਮੇਰੀ ਇੱਕ ਵੀ ਨਹੀਂ ਸੁਣੀ ਹੈਗੀ। ਕੁੜੀਆਂ ਵਿਚਾਰੀਆਂ ਰੋਂਦੀਆਂ ਰਹੀਆਂ, ਮੰਮੀ ਨੂੰ ਕਿਤੇ ਉਹਨਾਂ ਤੇ ਤਰਸ ਨਹੀਂ ਆਇਆ ਹੈਗਾ। ਆਪੇ ਮੇਰੇ ਬੈਗ 'ਚ ਕੱਪੜੇ ਪਾ ਕੇ ਬੈਗ ਮੇਰੇ ਹੱਥ 'ਚ ਫੜਾਤਾ ਆ।
ਦੱਸੋ ਹੁਣ, ਕੋਈ ਤੁੱਕ ਨਿਕਲਦੀ ਆ?
ਹਾਂ, ਨਿਕਲਦੀ ਆ, ਮੈਨੂੰ ਪਤਾ ਵਾ।
ਕੀ? ਹਾਂ,
ਤੂੰ ਦਲਜੀਤ ਦੇ ਨਾਲ ਪਹਿਲੇ ਦਿਨ ਤੋਂ ਖੁਸ਼ ਨਹੀਂ ਗੀ। ਤੂੰ ਬਹਾਨਾ ਲੱਭਿਆ ਤੇ ਤੂੰ ਕੁੜੀ ਨੂੰ ਘਰੋਂ ਕੱਢਿਆ ਵਾ।
ਤੁਸੀਂ ਕਰਦੇ ਬੇਫਜ਼ੂਲੀਆਂ ਗੱਲਾਂ। ਮੇਰੇ ਕੋਲ ਟਾਈਮ ਹੈ ਨਹੀਂ ਤੁਹਾਡੇ ਕੋਲ ਬੇਫਜ਼ੂਲੀਆਂ ਗੱਲਾਂ ਸੁਣਨ ਵਾਸਤੇ। ਮੇਰੇ ਛੱਤੀ ਕੰਮ ਪਏ ਕਰਨ ਵਾਸਤੇ। ਤੁਸੀਂ ਜਾਣੋ, ਤੁਹਾਡੀ ਨੂੰਹ ਜਾਣੇ, ਤੁਹਾਡਾ ਪੁੱਤ ਜਾਣੇ।
ਕਿੱਥੇ ਜਾਣਾ ਤੂੰ? ਇੱਥੇ ਗੱਲ- ਬਹਿ ਕੇ ਤੇ ਗੱਲ ਦਾ ਜਵਾਬ ਦੇ ਮੇਰੀ ਦਾ।
ਕੀ ਜਵਾਬ ਦੇਵਾਂ
ਤੈਨੂੰ ਬਿਮਾਰੀ ਕੀ ਸੀ? ਕਿਉਂ ਕੁੜੀ ਨੂੰ ਏਦਾਂ ਕੀਤਾ ਤੂੰ?
ਤੁਹਾਨੂੰ? ਮੈਂ ਬਾਰ-ਬਾਰ ਕਹਿਣ ਡਈ ਆ, ਬਾਰ-ਬਾਰ ਕਹਿਣ ਡਈ ਆ ਕਿ ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ। ਤੁਸੀਂ ਫੇਰ ਨਹੀਂ ਮੰਨਦੇ।
ਜੋ ਕੀਤਾ ਤੂੰ ਕੀਤਾ, ਇਹ ਗੱਲ ਦਾ ਮੈਨੂੰ ਪਤਾ ਹੀ ਓ।
ਚੱਲ ਠੀਕ ਆ, ਚੱਲ ਠੀਕ ਆ ਫਿਰ ਜੇ ਤੁਸੀਂ ਏਦਾਂ।
ਤੂੰ ਵੇਖਿਆ ਸਨੀ ਵੀ ਇੱਥੇ ਨਹੀਂਗਾ, ਮੈਂ ਵੀ ਘਰ ਨਹੀਂਗਾ, ਤੇ ਤੇਰੀ ਹੁਣ ਗੱਲ ਬਣ ਗਈ ਆ ਤੇ ਮੈਂ ਮਿੰਟ ਨਹੀਂ ਲਾਉਣੀ ਹੁਣ ਨਾ।
ਚੱਲ ਜੇ ਮੈਂ ਘਰੋਂ ਕੱਢੇ ਸੀ ਨਾ, ਫਿਰ ਏਡੇ ਸੌਖੇ ਤਰੀਕੇ ਨਾਲ ਆ ਕਿੱਦਾਂ ਗਈ ਇਹਦੇ ਨਾਲ?
ਕਿਉਂ ਆਉਣਾ ਨਹੀਂ ਘਰ ਉਹਨੇ?
ਕਿਉਂ ਆ ਗਈ?
ਉਹ ਡੈਡੀ, ਇਹੋ ਇਹੋ ਤੇ ਚਾਹੁੰਦੇ ਸੀ ਕਿ ਉਹ ਘਰ ਨਾ ਵੜੇ।
ਮੁੰਡਾ ਲੈ ਗਿਆ ਵਾ।
ਪੰਚਾਇਤਾਂ ਇਕੱਠੀਆਂ ਹੁੰਦੀਆਂ ਤੇ ਮਾਂ ਪਿਓ ਆਉਂਦੇ, ਕਿਉਂ ਨਾ ਆਏ ਹੋ ਕਿ ਸਾਡੀ ਕੁੜੀ ਨਾਲ ਤੁਸੀਂ ਏਦਾਂ ਧੱਕਾ ਕੀਤਾ?
ਉਹ ਕਿੱਦਾਂ ਦੀ ਮਾਂ ਵਾ ਤੂੰ? ਤੂੰ ਤਾਂ ਡੈਣ ਵਾ ਡੈਣ। ਉਹ ਆਪਣੇ ਪੁੱਤ ਦਾ ਘਰ ਖਾਣ ਡਈ ਆ ਤੂੰ। ਉਹ ਸ਼ਰਮ ਨੂੰ ਹੱਥ ਮਾਰ ਕੁਝ।
ਪੰਚਾਇਤਾਂ ਇਕੱਠੀਆਂ ਕਰਕੇ ਖੁਸ਼ ਆ ਮਾਂ ਮੇਰੀ। ਠੀਕ ਆ ਡੈਡੀ, ਮੇਰੀ ਗੱਲ ਸੁਣੋ, ਕੱਲ ਨੂੰ ਇਹ ਨਾ ਹੋਵੇ ਕਿ ਪੰਚਾਇਤਾਂ ਇਕੱਠੀਆਂ ਹੋਣ ਤੱਕ ਦੀ ਨੌਬਤ ਆ ਜੇ। ਠੀਕ ਆ, ਇਹ ਤੋਂ ਪਹਿਲਾਂ ਕੋਈ ਨਾ ਕੋਈ ਸਾਡਾ ਹੱਲ ਕਰ ਦੋ।
ਉਹ ਨਾ ਗੁਰੂਆ ਮੇਰਾ ਜਲੂਸ ਕਢਾਇਓ ਕਿਤੇ। ਉਹ ਆਰਾਮ ਨਾਲ ਬਹਿ ਜਾਓ ਆਪਣੇ ਘਰ, ਰਲ ਮਿਲ ਕੇ ਰਿਹਾ ਕਰੋ ਚੰਗਾ।
ਡੈਡੀ, ਇੱਕ ਮਿੰਟ ਰੁਕੋ। ਮਾਤਾ, ਮੇਰੀ ਸੁਣ ਗੱਲ, ਤੂੰ ਸੱਚੀ ਆ, ਆਪਾਂ ਸਾਰੇ ਝੂਠੇ ਆ। ਠੀਕ ਆ, ਮੈਂ ਹੁਣ ਤੁਹਾਡੇ ਨਾਲ ਇਕੱਠੇ ਨਹੀਂ ਰਹਿ ਸਕਦਾ।